ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਹਾਜ਼ਰ ਹੋ ਗਏ ਹਾਂ ਫਿਰ ਜੀ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪੌਣੀਆਂ।
ਤੇ ਤੁਸੀਂ ਬਹੁਤ ਪਿਆਰ ਦਿੰਦੇ ਆ, ਬਹੁਤ ਚੰਗਾ ਲੱਗਦਾ ਸਾਨੂੰ। ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਹਨਾ।
ਹਾਂਜੀ
ਤੇ ਹੁਣ ਅਸੀਂ ਦਿੰਦੇ ਹਾਂ ਜੀ ਪਿਛਲੀ ਵਾਰ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਸੀ ਮਿਰਚ, ਲਾਲ ਮਿਰਚ ਤੇ ਹਰੀ ਡੰਡੀ।
ਬਿਲਕੁਲ ਬਿਲਕੁਲ। ਤੇ ਸਾਰਿਆਂ ਨੇ ਜਵਾਬ ਦਿੱਤੇ ਆ ਜੀ, ਤੇ ਜਿਨ੍ਹਾਂ ਨੇ ਜਵਾਬ ਦਿੱਤੇ ਆ ਉਹਨਾਂ ਦੇ ਅਸੀਂ ਨਾਂ ਦੱਸਦੇ ਆ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਆ, ਤੇ ਜਿਨ੍ਹਾਂ ਨੇ ਲਾਈਕ ਵੀ ਕੀਤਾ ਵੀਡੀਓ ਨੂੰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਹਾਂਜੀ ਸਹੀ ਜਵਾਬ ਦਿੱਤੇ ਆ ਬਹੁਤ। ਬਹੁਤ ਬਹੁਤ thank you ਜੀ ਸਾਰਿਆਂ ਦਾ।
ਹਾਂ, ਤੁਸੀਂ ਟਾਈਮ ਕੱਢ ਕੇ ਸਾਡੇ ਚੈਨਲ ਤੇ ਆਉਂਦੇ ਆ, ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਉਹਨਾਂ ਦਾ ਹੈ ਜੀ ਨਾਂ ਦੇਸੀ ਚੁੱਲ੍ਹਾ, ਯੋਗਰਾਜ ਸੁਖਾਨਾ, ਮਾਈ ਨੈਨੋ ਗਾਰਡਨ, ਹਨਾ, ਇਹ ਵੀ ਅੰਮ੍ਰਿਤਸਰ ਤੋਂ ਆ, ਬਹੁਤ ਵਧੀਆ ਚੈਨਲ ਇਹਨਾਂ ਦਾ।
ਹਾਂਜੀ ਹਾਂਜੀ, ਤਜਿੰਦਰ ਕੌਰ, ਕੁਲਵੰਤ ਕਲਸੀ।
ਤਜਿੰਦਰ ਕੌਰ, ਕੁਲਵੰਤ Kalsi, Ranjit Kaur, Aulakh suit designer, UP ਦੇ ਪੰਜਾਬੀ ਪਿੰਡ, ਤੇ ਮਾਈ ਸਿੰਪਲ ਗਾਰਡਨ, ਜਸਕਰਨ ਬਾਵਾ, ਪਰਮਜੀਤ ਕਲਸੀ, ਦਵਿੰਦਰਜੀਤ, ਰੋਹਿਤ ਰਤੂ।
ਹਾਂਜੀ, ਹਾਂਜੀ, ਸੂਟ ਡਿਜ਼ਾਈਨ। ਹਾਂਜੀ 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 ਹਾਂਜੀ,
ਇਹਨਾਂ ਨੇ ਜਵਾਬ ਸਹੀ ਦਿੱਤੇ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.
ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ, ਤੁਸੀਂ ਟਾਈਮ ਕੱਢ ਕੇ ਆਉਂਦੇ ਆ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਅਸੀਂ ਗੱਲ ਕਰਦੇ ਹਾਂ ਵੀ ਘਰਾਂ ਦੇ ਵਿੱਚ ਉੱਦਾਂ ਤਾਂ ਲੜਾਈਆਂ ਲੜੂਈਆਂ ਹੁੰਦੀਆਂ ਰਹਿੰਦੀਆਂ। ਸਾਨੂੰ ਵੀ ਇੱਕ ਦਿਨ ਇੱਕ ਮੇਰਾ ਦੋਸਤ ਪੁੱਛਦਾ, ਤੁਸੀਂ ਲੜਦੇ ਨਹੀਂ? ਮੈਂ ਕਿਹਾ ਅਸੀਂ ਬਹੁਤ ਵੱਡੀਆਂ ਲੜਾਈਆਂ ਲੜ ਚੁੱਕੇ ਹਾਂ, ਹੁਣ ਅਸੀਂ ਰਿਟਾਇਰਮੈਂਟ ਲੈ ਲਈ ਹੈ, ਹੁਣ ਅਸੀਂ ਆਨੰਦ ਕਰਦੇ ਹਾਂ। ਜਦੋਂ ਲੜਦੇ ਸੀਗੇ, ਲੜਦੇ ਸੀ ਬਹੁਤ ਵੱਡੀਆਂ ਲੜਾਈਆਂ।
ਕਿਉਂਕਿ ਹੁਣ ਲੜ ਲੜ ਕੇ ਦੇਖ ਲਿਆ ਕਿ ਲੜਾਈ 'ਚੋਂ ਲੱਭਦਾ ਤਾਂ ਕੁਛ ਨਹੀਂ, ਨੁਕਸਾਨ ਹੋ ਜਾਂਦਾ ਵਾਧੂ ਦਾ।
ਆਹੋ ਬਿਲਕੁਲ, ਉਹੀ ਫੌਜ ਆ, ਉਹੀ ਹਥਿਆਰ ਆ, ਉੱਥੇ ਹੀ ਚੱਲਣੇ ਆ, ਤੇ ਉਹ ਫਾਇਦਾ ਕੀ, ਉਹ ਨੁਕਸਾਨ ਆਪਦਾ ਹੀ ਹੁੰਦਾ, ਆਪਣਾ ਹੁੰਦਾ।
ਤੇ ਵੀ ਲੜਾਈ 'ਚੋਂ ਕੁਛ ਨਹੀਂ ਲੱਭਣਾ, ਨੁਕਸਾਨ ਆਪਣਾ ਹੀ ਹੋ ਜਾਂਦਾ।
ਫਿਰ ਅਸੀਂ ਕਿਹਾ ਇਸ ਚੀਜ਼ ਤੋਂ ਕੁਛ ਨਹੀਂ ਰੱਖਿਆ, ਰਿਟਾਇਰਮੈਂਟ ਲੈ ਲਓ, ਤੇ ਨਾਲੇ ਜ਼ਿੰਦਗੀ ਤਾਂ ਹੈ ਹੀ ਬਹੁਤ ਛੋਟੀ ਜੀ, ਹੈ ਨਾ।
ਇਸ ਕੰਮ 'ਚ ਕੁਛ ਨਹੀਂ ਰੱਖਿਆ। ਹਾਂਜੀ ਬਿਲਕੁਲ, ਹਾਂ
ਤੇ ਸਾਥ ਜਿਹੜਾ ਆ ਬਹੁਤ ਜ਼ਰੂਰੀ ਆ।
ਬਿਲਕੁਲ,
ਜਦੋਂ ਬੰਦਾ ਥੋੜ੍ਹਾ ਉਮਰ ਵੱਧਦੀ ਜਾਂਦੀ ਆ ਤੇ ਇੱਕ ਦੂਜੇ ਦਾ ਸਾਥ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ।
ਤੇ ਇਕੱਲਾ ਤੇ ਰਹਿਣਾ ਬਹੁਤ ਮੁਸ਼ਕਿਲ ਆ, ਇਕੱਲਾ ਤੇ ਕਹਿੰਦੇ ਰੁੱਖ ਵੀ ਨਾ ਹੋਵੇ, ਸਿਆਣੇ ਕਹਿੰਦੇ ਸੀ ਨਾ, ਹੈ ਨਾ।
ਹਾਂਜੀ ਹਾਂਜੀ
ਤੇ ਚਲੋ ਅਸੀਂ ਇਸ ਗੱਲ 'ਤੇ ਅੱਜ ਇੱਕ ਛੋਟੀ ਜਿਹੀ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ, ਬਹੁਤ ਸੱਚੀ ਕਹਾਣੀ ਆ।
ਹਾਂਜੀ, ਸਾਡੇ ਨਾਲ ਵਾਪਰੀ ਹੋਈ।
ਕੁਝ ਦਿਨ ਪਹਿਲਾਂ ਅਸੀਂ ਹੈ ਨਾ ਕੁਛ ਨਵੇਂ ਗਮਲੇ ਖਰੀਦੇ ਤੇ ਉਹਨਾਂ ਦੇ ਵਿੱਚ ਅਸੀਂ ਬੂਟੇ ਲਾਏ ਕੁਛ ਲਿਆ ਕੇ, ਕੁਛ ਫੁੱਲਾਂ ਦੇ ਤੇ ਕੁਛ ਸਬਜ਼ੀਆਂ ਦੇ,
ਹਾਂਜੀ, ਹਾਂ, ਕੁਛ ਭਿੰਡੀਆਂ ਸੀ, ਕੁਛ ਬੈਂਗਣ ਸੀ।
ਬੈਂਗਣ ਸੀ, ਹਾਂ।
ਹਾਂਜੀ
ਤੇ ਅੱਜ ਮੈਂ ਦੇਖਿਆ ਉਹਨਾਂ ਦੇ ਵਿੱਚ ਕੁਛ ਫੁੱਲ ਵੀ ਖਿੜੇ ਹੋਏ ਸੀ, ਕੁਛ ਬੈਂਗਣ ਦੇ ਬੂਟਿਆਂ ਨੂੰ ਛੋਟੇ ਛੋਟੇ ਬੈਂਗਣ ਲੱਗੇ ਹੋਏ ਸੀਗੇ, ਤੇ ਇੱਕ ਦੋ ਭਿੰਡੀਆਂ ਦੇ ਬੂਟਿਆਂ ਨੂੰ ਫੁੱਲ ਲੱਗੇ ਹੋਏ ਸੀ।
ਹਾਂਜੀ ਹਾਂਜੀ ਹਾਂਜੀ,
ਤੇ ਦੇਖ ਕੇ ਬੜਾ ਮਨ ਖੁਸ਼ ਹੋਇਆ, ਹੈ ਨਾ, ਬਹੁਤ ਮਨ ਖੁਸ਼ ਹੋਇਆ।
ਹਾਂ ਸਹੀ ਗੱਲ ਹੈ।
ਤੇ ਬੰਦਾ ਜਦੋਂ ਲਾਉਂਦਾ ਆ ਬੂਟੇ ਤੇ ਜਦੋਂ ਉਹਨੂੰ ਫੁੱਲ ਫਲ ਕੁਛ ਲੱਗਦਾ ਤੇ ਬੜਾ ਮਨ ਖੁਸ਼ ਹੁੰਦਾ, ਬੰਦਾ ਕਹਿੰਦਾ ਮੇਰੀ ਮਿਹਨਤ ਪੱਲੇ ਪੈ ਗਈ।
ਬੱਚਿਆਂ ਵਾਂਗੂ ਪਾਲੇ ਹੁੰਦੇ ਉਹ ਵੀ।
ਬੱਚਿਆਂ ਵਾਂਗੂ ਬਿਲਕੁਲ ਪਾਲਦਾ ਹੈ ਕੋਈ ਵੀ ਹੈ।
ਹਾਂਜੀ
ਤੁਸੀਂ ਸਾਰੇ ਬੂਟੇ ਲਾਉਂਦੇ, ਤੁਹਾਨੂੰ ਵੀ ਪਤਾ ਆ ਨਾ, ਫੁੱਲ ਬੂਟੇ ਆਪਾਂ ਲਾਉਂਦੇ ਹਾਂ, ਬਹੁਤ ਚੰਗਾ ਲੱਗਦਾ ਹੈ।
ਬਿਲਕੁਲ, ਪਿਆਰ ਹੋ ਜਾਂਦਾ ਬੂਟਿਆਂ ਨਾਲ ਵੀ ਉੱਦਾਂ ਹੀ।
ਬਿਲਕੁਲ। ਤੇ ਬਹੁਤ ਚੰਗਾ ਲੱਗਾ ਮੈਨੂੰ ਵੀ। ਤੇ ਮੈਂ ਉਹਨਾਂ ਨੂੰ ਹੌਲੀ ਹੌਲੀ ਕਰਕੇ ਦੇ ਵਿੱਚ ਲਾਉਣ ਲੱਗ ਪਿਆ। ਮੈਂ ਕਿਹਾ ਕਤਾਰ 'ਚ ਲਾ ਦਈਏ, ਜਿੱਦਾਂ ਤੁਸੀਂ ਆਪਾਂ ਸਾਰੇ ਹੀ ਕਰਦੇ ਹਾਂ, ਜੇ ਇੱਥੇ ਜੱਚਦਾ, ਇੱਥੇ ਦੋ ਗਮਲੇ ਜੱਚਦੇ ਆ, ਤੇ ਆਪਾਂ ਉਹਨਾਂ ਨੂੰ ਸੈੱਟ ਕਰ ਦਿੰਦੇ ਆ, ਲਾਈਨ ਵਾਈਜ਼ ਕਰ ਦਿੰਦੇ ਆ, ਹੈ ਨਾ।
ਹਾਂਜੀ ਹਾਂਜੀ।
ਤੇ ਮੈਂ ਵੀ ਇੱਦਾਂ ਹੀ ਟਿਕਾ ਤੇ।
ਅੱਛਾ।
ਤੇ ਗਮਲੇ ਟਿਕਾ ਟਕੂ ਕੇ ਤੇ ਮੈਂ ਪਾਸੇ ਹੋ ਗਿਆ। ਇੱਕ ਗਮਲਾ ਉੱਥੇ ਪਿਆ ਸੀਗਾ, ਉਹਦੇ ਲਈ ਉੱਥੇ ਜਗ੍ਹਾ ਹੈ ਨਹੀਂ ਸੀਗੀ।
ਹਾਂਜੀ।
ਤੇ ਮੈਂ ਉਹਨੂੰ ਜਰਾ ਸਾਈਡ 'ਤੇ ਰੱਖ ਦਿੱਤਾ ਤੇ ਮੈਂ ਆਪਣਾ ਕੰਮ ਕਰਨ ਲੱਗ ਪਿਆ। ਦੂਸਰੇ ਦਿਨ ਜਦੋਂ ਮੈਂ ਸਵੇਰ ਨੂੰ ਉੱਠਿਆ ਤੇ ਮੈਨੂੰ ਬੜੀ ਹੈਰਾਨੀ ਜਿਹੀ ਹੋਈ, ਹੈ ਨਾ। ਜਿਹੜਾ ਉਹ ਬੂਟਾ ਇੱਕ ਪਿਆ ਸੀਗਾ ਸਾਈਡ 'ਤੇ, ਉਹ ਮੁਰਝਾਇਆ ਹੋਇਆ ਸੀਗਾ।
ਹਾਂਜੀ।
ਤੇ ਮੈਂ ਸੋਚਿਆ ਚਲੋ ਇਹਨੂੰ ਕੋਈ ਪ੍ਰੋਬਲਮ ਹੋ ਗਈ ਹੋਊਗੀ ਜਾਂ ਇਹਦਾ ਵਾਤਾਵਰਨ ਨਹੀਂ ਉੱਥੇ ਸਹੀ। ਫਿਰ ਮੈਂ ਇੱਕ ਦੋ ਦਿਨ ਉਹਨੂੰ ਹੋਰ ਦੇਖਿਆ।
ਹਾਂਜੀ।
ਤੇ ਉਹ ਹੋਰ ਜ਼ਿਆਦਾ ਮੁਰਝਾ ਗਿਆ। ਤੇ ਫਿਰ ਮੈਂ ਸੋਚਿਆ ਆਪਾਂ ਇਸ ਬੂਟੇ ਨੂੰ, ਹੈ ਨਾ, ਕੱਢ ਦਿੰਦੇ ਹਾਂ। ਹੈ ਨਾ, ਮੈਂ ਉਸ ਦਿਨ ਨਾ ਸੋਚ ਲਿਆ ਕਿ ਇਹਨੂੰ ਬੂਟੇ ਨੂੰ ਆਪਾਂ ਪੱਟ ਦਿੰਦੇ, ਇੱਥੇ ਨਵਾਂ ਬੂਟਾ ਲਾਉਂਦੇ ਹਾਂ।
ਹਾਂਜੀ।
ਤੇ ਪਤਾ ਨਹੀਂ ਮੇਰੇ ਦਿਮਾਗ 'ਚ ਕੀ ਆਈ, ਮੈਂ ਤੁਰੇ ਜਾਂਦੇ ਨੇ ਉਹ ਗਮਲੇ ਨੂੰ ਖਿੱਚ ਕੇ ਦੂਜੇ ਜਿੱਥੇ ਬੂਟੇ ਪਏ ਸੀ ਗਮਲੇ, ਉਹਨਾਂ ਦੇ ਕੋਲ ਕਰ ਦਿੱਤਾ।
ਹਾਂਜੀ।
ਤੇ ਮੈਂ ਕਰਕੇ ਆਪਣਾ ਕੰਮ ਕਰਨ ਲੱਗ ਪਿਆ, ਜੋ ਵੀ ਕਰਨਾ ਸੀ, ਹੈ ਨਾ। ਤੇ ਜਦੋਂ ਦੂਸਰੇ ਦਿਨ ਮੈਂ ਸਵੇਰ ਨੂੰ ਉੱਠਿਆ ਤੇ ਮੈਂ ਹੈਰਾਨ ਹੋ ਗਿਆ, ਉਹ ਬੂਟਾ ਜਿਹੜਾ ਮੁਰਝਾਇਆ ਹੋਇਆ ਸੀ ਨਾ, ਉਹਨੇ ਆਪਣੇ ਆਪ ਨੂੰ ਸੰਭਾਲਿਆ ਹੋਇਆ ਸੀ।
ਹਾਂਜੀ।
ਉਹਦੇ ਪੱਤੇ ਉੱਪਰ ਨੂੰ ਉੱਠੇ ਹੋਏ ਸੀ। ਤੇ ਮੈਨੂੰ ਬੜੀ ਖੁਸ਼ੀ ਹੋਈ।
ਹਾਂ।
ਮੈਂ ਕਿਹਾ ਇਹਨੂੰ ਮਤਲਬ ਇਹ ਕਿੱਦਾਂ ਇਹ ਇੱਕਦਮ ਹੋ ਗਿਆ? ਪਹਿਲਾਂ ਇਹ ਮੁਰਝਾਇਆ ਹੋਇਆ ਸੀਗਾ ਨਾ।
ਹਾਂਜੀ।
ਹੁਣ ਇਹ ਕਿੱਦਾਂ ਇੱਕਦਮ ਖਿੜ ਗਿਆ ਦੁਬਾਰਾ, ਹੈ ਨਾ? ਕਮੀ ਤਾਂ ਉੱਥੇ ਵੀ ਨਹੀਂ ਸੀ, ਉੱਥੇ ਵੀ ਵਾਤਾਵਰਨ ਠੀਕ ਸੀਗਾ।
ਹਾਂਜੀ।
ਉੱਥੇ ਵੀ ਪਾਣੀ ਉੱਦਾਂ ਦਾ ਸੀਗਾ, ਪਰ ਇੱਥੇ ਆਣ ਕੇ ਕਿਉਂ ਇੱਦਾਂ ਠੀਕ ਹੋ ਗਿਆ? ਤਦ ਨੂੰ ਨਾ ਮੈਡਮ ਜੀ ਅੰਦਰੋਂ ਨਿਕਲੇ ਤੇ ਕਹਿੰਦੇ ਵੀ ਕੀ ਗੱਲ ਹੋਈ, ਕੀ ਸੋਚਦੇ ਆ?
ਹਾਂਜੀ।
ਮੈਂ ਕਿਹਾ ਮੈਂ ਸੋਚਦਾ ਵੀ ਇਹ ਬੂਟਾ ਉੱਥੇ ਪਿਆ ਸੀ ਤੇ ਮੁਰਝਾਇਆ ਹੋਇਆ ਸੀ, ਹੁਣ ਜਦੋਂ ਮੈਂ ਇਹਨੂੰ ਇੱਥੇ ਬਾਕੀ ਦੇ ਬੂਟਿਆਂ ਕੋਲ ਰੱਖ ਦਿੱਤਾ ਤੇ ਇਹ ਕਾਇਮ ਹੋ ਗਿਆ।
ਬਿਲਕੁਲ।
ਫੇਰ ਦੁਬਾਰਾ ਖਿੜ ਗਿਆ।
ਹਾਂਜੀ।
ਤੇ ਮੈਡਮ ਵੀ ਕਹਿੰਦੇ ਉੱਥੇ ਇਹ ਬੂਟਾ ਕੱਲਾ ਸੀਗਾ।
ਹਾਂ।
ਹੈ ਨਾ, ਜਦੋਂ ਤੋਂ ਤੁਸੀਂ ਇਹਨੂੰ ਬਾਕੀ ਦੇ ਬੂਟਿਆਂ ਕੋਲ ਰੱਖ ਦਿੱਤਾ, ਤੇ ਇਹ ਦੁਬਾਰਾ ਖਿੜ ਉੱਠਿਆ, ਕਿਉਂਕਿ ਇਹਨੂੰ ਬਾਕੀ ਦੇ ਬੂਟਿਆਂ ਦਾ ਸਾਥ ਮਿਲ ਗਿਆ।
ਹਾਂਜੀ। ਬਿਲਕੁਲ।
ਕੱਲਾ ਬੂਟਾ ਵੀ ਕਹਿੰਦੇ ਕਈ ਵਾਰੀ ਸੁੱਕ ਜਾਂਦਾ ਆ।
ਹਾਂਜੀ।
ਤੇ ਜਦੋਂ ਉਹਨੂੰ ਬਾਕੀ ਦੇ ਬੂਟਿਆਂ ਦਾ ਸਾਥ ਮਿਲ ਜਾਂਦਾ ਤੇ ਫਿਰ ਉਹ ਫੇਰ ਜੀ ਪੈਂਦਾ।
ਸਹੀ ਗੱਲ ਹੈ।
ਤਾਂ ਮੈਨੂੰ ਬੜਾ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੋਈ। ਬੜਾ ਮੈਂ ਸੋਚਿਆ, ਪਹਿਲਾਂ ਤਾਂ ਮੈਂ ਸੋਚਿਆ ਮੈਨੂੰ ਮਜ਼ਾਕ ਕਰ ਰਿਹਾ, ਪਰ ਫਿਰ ਮੈਂ ਸੋਚਿਆ ਵਾਕਈ ਇਹ ਗੱਲ ਹੈਗੀ।
ਇਹ ਸੱਚਾਈ ਆ ਜ਼ਿੰਦਗੀ ਦੀ।
ਇਹ ਸੱਚਾਈ ਆ ਕਿ ਕੱਲਾ ਬੂਟਾ ਵੀ ਰਹਿੰਦਾ ਨਹੀਂ ਗਾ।
ਬਿਲਕੁਲ।
ਹੈ ਨਾ? ਮੈਂ ਆਪਣੀ ਜ਼ਿੰਦਗੀ 'ਚ ਬੜੇ ਇੱਦਾਂ ਦੇ ਬਜ਼ੁਰਗ ਦੇਖੇ ਆ ਜਿਹੜੇ ਉਮਰ ਦੇ ਕਿਸੇ ਪੜਾਅ 'ਚ ਜਾ ਕੇ ਇਕੱਲੇ ਰਹਿ ਜਾਂਦੇ ਆ।
ਇਕੱਲੇ ਰਹਿ ਜਾਂਦੇ, ਰਹਿਣਾ ਹੀ ਪੈਂਦਾ ਹੈ ਇੱਕ ਦਿਨ ਤਾਂ।
ਹਨਾ? ਪਰ ਉਹ ਉਹਨਾਂ ਦੇ ਚਿਹਰੇ ਜਿਹੜੇ ਹੈ ਨਾ, ਜਦੋਂ ਦੇਖੋ ਉਹ ਮੁਰਝਾਏ ਹੁੰਦੇ।
ਮੁਰਝਾ ਜਾਂਦੇ ਆ।
ਤੇ ਜਦੋਂ ਉਹਨਾਂ ਦਾ ਜੀਵਨ ਸਾਥੀ ਨਾਲ ਹੁੰਦਾ, ਉਹੀ ਬੰਦੇ ਖਿੜੇ ਹੋਏ ਹੁੰਦੇ ਆ।
ਹਾਂਜੀ। ਖਿੜੇ ਹੁੰਦੇ ਆ।
ਉਹੀ ਹੱਸਦੇ ਆ, ਗੱਲਾਂ ਕਰਦੇ ਉੱਚੀ ਉੱਚੀ।
ਹਾਂਜੀ।
ਤੇ ਜਦੋਂ ਜੀਵਨ ਸਾਥੀ ਨਹੀਂ ਰਹਿੰਦਾ, ਤੇ ਉਹ ਗੁੰਮਸੁੰਮ ਹੋ ਜਾਂਦੇ ਆ।
ਬਿਲਕੁਲ।
ਇਹਦਾ ਮਤਲਬ ਕਿ ਇਕੱਲਾ ਕੋਈ ਵੀ ਨਹੀਂ ਰਹਿਣਾ ਚਾਹੁੰਦਾ।
ਨਹੀਂ ਰਹਿਣਾ।
ਇਕੱਲਾਪਨ ਕਿਸੇ ਨੂੰ ਵੀ ਨਹੀਂ ਪਸੰਦ, ਨਾ ਬੂਟਿਆਂ ਨੂੰ, ਨਾ ਇਨਸਾਨ ਨੂੰ।
ਹਾਂਜੀ। ਬਿਲਕੁਲ।
ਹਰ ਕਿਸੇ ਨੂੰ ਕਿਸੇ ਨਾ ਕਿਸੇ ਦੇ ਸਾਥ ਦੀ ਜ਼ਰੂਰਤ ਹੁੰਦੀ ਹੈ।
ਸਾਥ ਚਾਹੀਦਾ। ਬਿਲਕੁਲ ਚਾਹੀਦਾ।
ਹੈ ਨਾ? ਤੇ ਮੈਂ ਇੱਕ ਛੋਟੀ ਜਿਹੀ ਕਹਾਣੀ 'ਚ ਇਹੀ ਕਹਿਣਾ ਚਾਹੁੰਦਾ ਆ ਕਿ ਆਪਾਂ ਨੂੰ ਦੇਖਣਾ ਚਾਹੀਦਾ ਆਪਣੇ ਆਲੇ ਦੁਆਲੇ ਕੋਈ ਇਕੱਲਾ ਆ ਤੇ ਉਹਦਾ ਸਾਥ ਦਿਓ।
ਬਿਲਕੁਲ।
ਹੈ ਨਾ, ਉਹਨੂੰ ਇਹ ਮਹਿਸੂਸ ਨਾ ਹੋਵੇ ਕਿ ਮੈਂ ਇਕੱਲਾ ਆ।
ਕੋਈ ਬਜ਼ੁਰਗ ਰਹਿੰਦਾ ਆ ਕਿਤੇ ਇਕੱਲਾ ਤਾਂ ਉਹਦੇ ਕੋਲ ਬੈਠੋ ਜਾ ਕੇ, ਥੋੜ੍ਹਾ ਦੁੱਖ ਸੁੱਖ ਕਰੋ ਉਹਦੇ ਨਾਲ। ਹੋ ਸਕਦਾ ਉਹਦਾ ਕਿੰਨਾ ਮਤਲਬ ਹੌਸਲਾ ਵਧੂਗਾ ਅੱਗੇ ਜ਼ਿੰਦਗੀ ਜੀਣ ਦਾ। ਨਹੀਂ ਤਾਂ ਉਹ ਮੁਰਝਾ ਚੁੱਕਾ ਹੁੰਦਾ, ਜਿੱਦਾਂ ਬੂਟਾ ਮੁਰਝਾ ਗਿਆ, ਇੱਦਾਂ ਹੀ ਉਹ ਵੀ ਮੁਰਝਾਇਆ ਹੁੰਦਾ। ਤਾਂ ਉਹ ਖਿੜ ਉੱਠੂਗਾ ਸ਼ਾਇਦ ਤੁਹਾਡੀਆਂ ਗੱਲਾਂ ਬਾਤਾਂ ਨਾਲ, ਹੈ ਨਾ। ਫਿਰ ਰੋਜ਼ ਤੁਹਾਨੂੰ ਉਡੀਕੂਗਾ ਕਿ ਉਹ ਬੰਦਾ ਆਵੇ, ਮੇਰੇ ਨਾਲ ਗੱਲਾਂ ਬਾਤਾਂ ਕਰੇ, ਮੇਰੇ ਕੋਲ ਬੈਠੇ, ਮੇਰੇ ਕੋਲ ਚਾਹ ਦਾ ਕੱਪ ਪੀ ਲਵੇ, ਤਾਂ ਉਹਦੇ ਨਾਲ ਹੀ ਉਹਦੀ ਐਨਰਜੀ ਉਹਨੂੰ ਵਾਪਸ ਮਿਲ ਜਾਂਦੀ ਆ, ਮੁੜ ਕੇ ਜੀਣ ਲਈ ਉਹ ਖੜ੍ਹਾ ਹੋ ਸਕਦਾ।
ਬਿਲਕੁਲ, ਬਿਲਕੁਲ। ਆਪਣੇ ਆਲੇ ਦੁਆਲੇ ਜ਼ਰੂਰ ਇਹ ਖਿਆਲ ਰੱਖੋ, ਕੋਈ ਵੀ ਬਜ਼ੁਰਗ ਆ, ਉਹਦੇ ਕੋਲ ਜਾ ਕੇ ਬੈਠੋ, ਜਿਹੜਾ ਇਕੱਲਾ ਆ, ਜਿਹਦਾ ਕੋਈ ਜੀਵਨ ਸਾਥੀ ਨਹੀਂ, ਉਹਦੇ ਕੋਲ ਜਾ ਕੇ ਬੈਠੋ, ਉਹਦੇ ਨਾਲ ਦੁੱਖ ਸੁੱਖ ਕਰੋ। ਹੋ ਸਕਦਾ ਤੁਹਾਡੀਆਂ ਚੰਦ ਗੱਲਾਂ ਨਾਲ, ਥੋੜ੍ਹੀਆਂ ਜਿਹੀਆਂ ਗੱਲਾਂ ਨਾਲ ਉਹਦੇ ਚਿਹਰੇ ਤੇ ਮੁਸਕਰਾਹਟ ਆ ਜਾਵੇ।
ਮੁਸਕਰਾਹਟ ਆ ਜਾਵੇ ਔਰ ਤੁਹਾਨੂੰ ਵੀ ਸਕੂਨ ਮਿਲੂਗਾ ਇਹਨਾਂ ਗੱਲਾਂ ਦੇ ਨਾਲ। ਇਹ ਕੁਛ ਕਰਨ ਨਾਲ ਤੁਹਾਡੀ ਵੀ ਮਨ ਨੂੰ ਸ਼ਾਂਤੀ ਮਿਲੂਗੀ।
ਸਹੀ ਗੱਲ ਆ, ਉਹਦੇ ਮੁਰਝਾਏ ਹੋਏ ਚਿਹਰੇ ਤੇ ਦੁਬਾਰਾ ਰੌਣਕ ਆ ਸਕਦੀ ਆ।
ਬਿਲਕੁਲ।
ਤੇ ਇਸ ਲਈ ਸਾਰੇ ਹੀ ਆਪਾਂ ਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਆਪਾਂ ਨੂੰ ਸਾਰਿਆਂ ਨੂੰ ਆਪਣੇ ਆਲੇ ਦੁਆਲੇ ਦੇਖਣਾ ਚਾਹੀਦਾ। ਦੋਸਤੋ, ਇਕੱਲਾਪਨ ਜਿਹੜਾ ਨਾ, ਇਹ ਜ਼ਿੰਦਗੀ 'ਚ ਬਹੁਤ ਭੈੜੀ ਸਜ਼ਾ ਆ। ਇੱਕ ਦੂਸਰੇ ਦੇ ਸਾਥ ਨਾਲ ਇਹਨੂੰ ਖੁਸ਼ੀਆਂ ਵਿੱਚ ਬਦਲਿਆ ਜਾ ਸਕਦਾ।
ਬਿਲਕੁਲ ਸਹੀ ਗੱਲ।
ਤੇ ਆਓ ਆਪਾਂ ਕੋਸ਼ਿਸ਼ ਕਰੀਏ ਸਾਰੇ ਜਣੇ ਕਿ ਕੋਈ ਵੀ ਬੂਟਾ ਮੁਰਝਾਵੇ ਨਾ।
ਦੁਨੀਆ ਤੇ ਆਪਾਂ ਆਏ ਆ ਤਾਂ ਆਪਾਂ ਇੰਨਾ ਕੁ ਤਾਂ ਪੁੰਨ ਖੱਟ ਜਾਈਏ ਇੱਥੋਂ ਕਿ ਆਪਾਂ ਕਿਸੇ ਦਾ ਸਾਥ ਦੇ ਸਕਦੇ ਹਾਂ ਤਾਂ ਥੋੜ੍ਹਾ ਜਿਹਾ ਸਾਥ ਦਈਏ, ਕਿਸੇ ਨਾਲ ਬੈਠ ਕੇ ਕੋਈ ਗੱਲਬਾਤ ਤੇ ਜਾਂ ਕਿਸੇ ਨਾਲ ਚਾਹ ਦਾ ਕੱਪ।
ਬਿਲਕੁਲ, ਬਿਲਕੁਲ। ਸੋ ਇਹੀ ਸਾਡੀ ਅੱਜ ਛੋਟੀ ਜਿਹੀ ਇੱਕ ਕਹਾਣੀ ਸੀਗੀ ਕਿ ਇਕੱਲਾਪਨ ਜਿਹੜਾ ਕਿਸੇ ਨੂੰ ਵੀ ਨਹੀਂ ਚੰਗਾ ਲੱਗਦਾ।
ਬਿਲਕੁਲ, ਇਹ ਅੰਦਰੋਂ ਅੰਦਰ ਹੀ ਖਾ ਜਾਂਦਾ ਬੰਦੇ ਨੂੰ।
ਖਾ ਜਾਂਦਾ, ਬਿਲਕੁਲ, ਚਾਹੇ ਬੂਟਾ ਹੋਵੇ, ਚਾਹੇ ਇਨਸਾਨ ਹੋਵੇ। ਤੇ ਆਪਾਂ ਬੂਟਿਆਂ ਦਾ ਵੀ ਸਾਥ ਦੇ ਸਕਦੇ ਤੇ ਇਨਸਾਨਾਂ ਦਾ ਵੀ ਦੇ ਸਕਦੇ ਹਾਂ।
ਬਿਲਕੁਲ।
ਤੇ ਕਿਸੇ ਨੂੰ ਇਕੱਲਾ ਨਾ ਰਹਿਣ ਦਿਓ। ਤੇ ਇਹ ਸਾਡਾ ਇੱਕ ਛੋਟਾ ਜਿਹਾ ਮੈਸੇਜ ਸੀਗਾ ਅੱਜ। ਤੇ ਹੁਣ ਪਾਈਏ ਆਪਾਂ ਅੱਜ ਦੀ ਬਾਤ, ਦੱਸੋ ਜੀ।
ਹਾਂਜੀ, ਅੱਜ ਦੀ ਬਾਤ ਹੈਗੀ ਆ, ਬਾਹਰੋਂ ਆਇਆ ਬਾਬਾ ਲੋਧੀ, ਛੇ ਟੰਗਾਂ ਇੱਕ ਬੋਦੀ। ਹੁਣ ਇਹ ਬੋਦੀ ਵਾਲਾ ਬਾਬਾ ਕੌਣ ਆ, ਇਹ ਤੁਸੀਂ ਹੁਣ ਸਾਨੂੰ ਦੱਸਣਾ ਅਗਲੇ ਹਫ਼ਤੇ।
ਬਿਲਕੁਲ।
ਹਾਂਜੀ, ਹੁਣ ਤੁਸੀਂ ਦੇਖਿਓ, ਜਵਾਬ ਦਿਓ ਤਾਂ ਦੇਖਦੇ ਕੌਣ ਕੌਣ ਆਉਂਦਾ ਆ।
ਸਹੀ ਗੱਲ ਆ, ਸਹੀ ਗੱਲ ਆ।
ਅੱਗੇ।
ਤੇ ਅਗਲੀ ਵਾਰੀ ਫੇਰ ਆਪਾਂ ਦੇਖਦੇ ਆਂ, ਹੈ ਨਾ। ਸਾਰੇ ਜਣੇ ਤੁਸੀਂ ਬਾਤ ਦਾ ਜਵਾਬ ਦਿਓ, ਆਪਾਂ ਫੇਰ ਮਿਲਾਂਗੇ ਅਗਲੀ ਵਾਰੀ।
ਹਾਂਜੀ।
ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।